ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪਰਮਿੰਦਰ ਕੌਰ, ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਅਤੇ ਇੱਕ ਦੀਦੀ ਦਾ ਨਾ ਮੈਨੂੰ ਕਈ ਵਾਰੀ ਫੋਨ ਆ ਗਿਆ ਵੀ ਤੁਸੀਂ ਸਾਨੂੰ ਇਹ ਛਿਆਨਵੇਂ ਕੁੰਡਿਆਂ ਵਾਲਾ ਡਿਜ਼ਾਈਨ ਦੱਸੋ। ਇਸ ਸਕੀਵੀ ਦੇ ਹੈਗੇ ਇੱਕ ਸੌ ਪੰਜ ਕੁੰਡੇ, ਉਹ ਦੀਦੀ ਦੀ ਸਕੀਵੀ ਦੇ ਹੈਗੇ ਛਿਆਨਵੇਂ ਕੁੰਡੇ। ਅਤੇ ਇਹ ਤੁਸੀਂ ਜੇ ਤਿੰਨ ਵੇਲਾਂ ਬਣਾਉਣੀਆਂ ਵੀ ਤਿੰਨ ਵੇਲਾਂ ਸ਼ੁਰੂ ਤੋਂ ਹੀ ਬਸ ਉਹਨੇ ਆਖਿਆ ਵੀ ਥੋੜ੍ਹਾ ਜਿਹਾ ਸ਼ੁਰੂ ਤੋਂ ਹੀ ਦੱਸ ਦਿਓ, ਠੀਕ ਹੈ ਜੀ। ਅਤੇ ਇਹ ਪਝੱਤਰ ਕੁੰਡਿਆਂ 'ਚ ਤਾਂ ਤੁਹਾਡੇ ਡਿਜ਼ਾਈਨ ਪਊਗਾ ਤਿੰਨ ਵੇਲਾਂ, ਮਗਰ ਇੱਕੀ ਕੁੰਡੇ ਬਚਦੇ ਆ ਅਤੇ ਉਹ 'ਚ ਮੈਂ ਇੱਕ ਕੁੰਡਾ ਹੋਰ ਵਧਾ ਕੇ ਸਤਾਨਵੇਂ ਕਰ ਲਏ ਅਤੇ ਉਹ ਬਣ ਗਏ ਬਾਈ ਕੁੰਡੇ, ਠੀਕ ਹੈ। ਬਾਈ ਕੁੰਡੇ ਹੁਣ ਆਪਾਂ ਉਹ ਬਣਾ ਲਏ, ਆਪਣੇ ਬਾਈ ਰਹਿ ਗਏ ਪਿੱਛੇ ਪਾਸੇ ਕਰਾਂਗੇ ਆਪਾਂ ਪੰਜ ਪੰਜ ਕੁੰਡੇ ਅਤੇ ਵਿਚਾਲੇ ਕਰਾਂਗੇ ਆਪਾਂ ਛੇ ਛੇ ਕੁੰਡੇ। ਇਹਦੇ ਹੈਗੇ ਦਸ ਦਸ, ਚਾਰ ਚਾਰ ਕੁੰਡੇ ਘਟਾ ਦਿਆਂਗੇ। ਦੇਖੋ ਵੀ ਇੰਨਾ ਸੰਨ ਹੈ ਇਹਦਾ, ਇੰਨਾ ਸੰਨ ਆ ਵੀ ਦੋ ਦੋ ਇੱਥੋਂ ਕੁ ਤੱਕ ਆ ਜੂ, ਉਦੋਂ ਥੋੜ੍ਹਾ ਜਿਹਾ ਇੱਥੋਂ ਕੁ ਤੱਕ ਆ ਜੂ, ਸੰਨ ਰਹਿ ਜੂਗਾ, ਠੀਕ ਹੈ। ਮੈਂ ਤਾਂ ਦੀਦੀ ਨੂੰ ਕਿਹਾ ਸੀ ਵੀ ਦੋ ਵੇਲਾਂ ਹੀ ਪਾ ਲਓ, ਫਿਰ ਮੈਂ ਚੱਲ ਹੁਣ ਮੈਂ ਤੁਹਾਨੂੰ ਤਿੰਨ ਵੇਲਾਂ ਵਾਲਾ ਹੀ ਦੱਸ ਦਿੰਦੀ ਵੀ ਛਿਆਨਵੇਂ ਦੇ ਵਿੱਚ ਤੁਸੀਂ ਤਿੰਨ ਵੇਲਾਂ ਕਿਵੇਂ ਪਾਉਣੀਆਂ। ਅਤੇ ਵੀਡੀਓ ਨੂੰ ਐਂਡ ਤੱਕ ਵੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪਹਿਲਾਂ ਤੁਸੀਂ ਬਾਰਡਰ ਬਣਾ ਲੈਣਾ, ਮੈਂ ਤਾਂ ਇਹਦੀ ਜਾਕਟ ਬਣਾਉਣੀ ਹੈ, ਇਸ ਕਰਕੇ ਮੈਂ ਬਾਰਡਰ ਨਹੀਂ ਬਣਾਇਆ ਹੈਗਾ। ਪਹਿਲਾਂ ਕੁੰਡਿਆਂ ਦਾ ਕੁੰਡੇ ਪਾ ਕੇ ਦੱਸਣ ਲੱਗ ਗਈ। ਮੈਂ ਇੱਕ ਸਿਲਾਈ ਦੱਸੂੰਗੀ ਬਸ। ਦੇਖੋ ਇਹ ਪੰਜ ਕੁੰਡੇ ਮੈਂ ਬੁਣੇ ਆ, ਪੰਜ ਕੁੰਡੇ ਆਪਾਂ ਇਹਦੇ ਬੁਣ ਲਏ ਜਿਹੜੇ ਆਪਾਂ ਛੱਡਣੇ ਇੱਧਰ ਵੱਧ ਡਿਜ਼ਾਈਨ ਤੋਂ। ਇੱਕ ਕੁੰਡਾ ਆਪਣਾ ਡਿਜ਼ਾਈਨ ਦਾ ਬੁਣਿਆ ਗਿਆ, ਛੇ ਬੁਣਿਆ ਗਿਆ ਤਾਂ ਪੰਜ ਕੁੰਡੇ ਬੁਣ ਕੇ ਤੇਰ੍ਹਾਂ ਕੁੰਡੇ ਬੁਣਨੇ। ਇੱਕ ਕੁੰਡਾ ਆਹ ਸੀ ਆਪਣਾ ਅਤੇ ਇੱਕ ਦੋ ਕੁੰਡੇ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ ਅਤੇ ਬਾਰਾਂ ਅਤੇ ਤੇਰ੍ਹਾਂ। ਦੇਖੋ ਤੇਰ੍ਹਾਂ ਕੁੰਡੇ ਮੈਂ ਬੁਣ ਲਏ। ਹੁਣ ਆਪਾਂ ਆਪਦੇ ਕੰਨੀ ਧਾਗਾ ਕਰਕੇ ਦੋ ਕੁੰਡੇ ਉਲਟੇ ਬੁਣਨੇ ਨੇ। ਧਾਗਾ ਦੂਜੇ ਪਾਸੇ ਕਰਕੇ ਕੁੰਡੇ ਨੂੰ ਲੱਦਣਾ, ਦੇਖੋ ਇਸ ਤਰ੍ਹਾਂ, ਅਤੇ ਦੋ ਤੋਂ ਇੱਕ ਬਣਾ ਦੇਣਾ, ਠੀਕ ਹੈ। ਹੁਣ ਤੁਸੀਂ ਧਾਗਾ ਆਪਦੇ ਕੰਨੀ ਕਰਕੇ ਇੱਕ ਕੁੰਡਾ ਸਿੱਧਾ ਬੁਣਨਾ ਅਤੇ ਜਾਲੀ ਬਣ ਜਾਊਗੀ। ਜਿਹੜਾ ਕੁੰਡਾ ਦੋ ਤੋਂ ਇੱਕ ਬਣਿਆ, ਕੁੰਡਾ ਘਟਿਆ ਉਹ ਵੱਧ ਗਿਆ, ਠੀਕ ਹੈ। ਹੁਣ ਆਪਾਂ ਦੋ ਕੁੰਡੇ ਉਲਟੇ ਬੁਣਨੇ, ਫਿਰ ਧਾਗਾ ਆਪਦੇ ਕੰਨੀ ਰੱਖਣਾ। ਇੱਥੇ ਆਪਾਂ ਧਾਗਾ ਕੁੰਡਾ ਲੱਦ ਕੇ ਦੋ ਤੋਂ ਇੱਕ ਬਣਾਉਣਾ। ਦੇਖੋ ਦੇਖੋ ਜਿਹੜਾ ਘਟਿਆ ਉਹ ਜਾਲੀ ਬਣ ਗਈ ਇੱਥੇ। ਤਿੰਨ ਕੁੰਡੇ ਆਪਾਂ ਸਿੱਧੇ ਬੁਣਨੇ ਆ। ਦੇਖੋ ਇੱਕ ਡਿਜ਼ਾਈਨ ਹੋ ਗਿਆ ਆਪਣਾ ਪੂਰਾ। ਜਿਹੜੇ ਦੋ ਕੁੰਡੇ ਉਲਟੇ ਬਣਦੇ ਆ ਉਹ ਇਹ ਬਣਦੇ ਆ। ਦੇਖੋ ਦੋ ਇੱਧਰ ਅਤੇ ਦੋ ਇੱਧਰ ਅਤੇ ਆਹ ਵਿਚਾਲੜਾ ਬਣਿਆ ਦੋ ਤੋਂ ਇੱਕ। ਸਿੱਧੇ ਪਾਸਿਓਂ ਇੱਧਰ ਦੋ ਤੋਂ ਇੱਕ ਬਣਿਆ ਕਰੂ, ਉਲਟੇ ਪਾਸਿਓਂ ਇੱਧਰ ਦੋ ਤੋਂ ਇੱਕ ਬਣਿਆ ਕਰੂਗਾ। ਇਹਦੇ ਦੋਨਾਂ ਪਾਸੇ ਜਾਲੀ ਬਣਨੀ ਹੈ। ਦੇਖੋ ਹੁਣ ਆਪਾਂ ਇਹ 'ਚ ਜਿਹੜੇ ਸਾਹਮਣੇ 'ਚ ਛੇ ਛੇ ਕੁੰਡੇ ਰੱਖਣੇ ਆ ਅਤੇ ਤਿੰਨ ਕੁੰਡੇ ਛੇ ਕੁੰਡੇ ਬੁਣ ਲੈਣੇ ਆ। ਦੇਖੋ ਇੱਕ, ਦੋ, ਤਿੰਨ, ਚਾਰ, ਪੰਜ ਅਤੇ ਛੇ। ਇਹ ਆਪਾਂ ਸੰਨ ਵਾਲੇ ਛੇ ਕੁੰਡੇ ਬੁਣ ਲਏ ਆਹ ਵਾਲੇ। ਇਹਦੇ ਦਸ ਬੁਣੇ ਆ ਇੱਥੇ ਰੱਖੇ ਅਤੇ ਇਹਦੇ ਛੇ ਹੈ। ਹੁਣ ਆਪਾਂ ਤੇਰ੍ਹਾਂ ਕੁੰਡੇ ਬੁਣ ਲੈਣੇ ਆ। ਦੇਖੋ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ, ਨੌ, ਦਸ, ਗਿਆਰਾਂ, ਬਾਰਾਂ ਅਤੇ ਤੇਰ੍ਹਾਂ। ਇਹ ਆਪਾਂ ਜਿਹੜੇ ਤੇਰ੍ਹਾਂ ਕੁੰਡੇ ਬੁਣੇ ਆ ਡਿਜ਼ਾਈਨ ਦੇ ਬੁਣੇ ਆ ਇਸ ਵੇਲ ਦੇ ਦੂਜੀ ਦੇ। ਹੁਣ ਆਪਾਂ ਧਾਗਾ ਆਪਦੇ ਕੰਨੀ ਕਰਕੇ ਦੋ ਕੁੰਡੇ ਉਲਟੇ, ਇੱਕ, ਦੋ, ਧਾਗਾ ਦੂਜੇ ਪਾਸੇ ਕਰਕੇ ਕੁੰਡਾ ਲੱਦਣਾ। ਹੁਣ ਆਪਾਂ ਧਾਗਾ ਆਪਦੇ ਕੰਨੀ ਕਰਕੇ ਜਾਲੀ ਬਣਾਉਣੀ, ਇੱਕ ਕੁੰਡਾ ਸਿੱਧਾ ਬਣਾਉਣਾ। ਇਹ ਤਿੰਨ ਕੁੰਡੇ ਹੋ ਗਏ। ਹੁਣ ਧਾਗਾ ਆਪਦੇ ਕੰਨੀ ਕਰਨਾ, ਦੋ ਉਲਟੇ। ਹੁਣ ਆਪਾਂ ਕੁੰਡਾ ਲੱਦ ਕੇ ਫਿਰ ਦੋ ਤੋਂ ਇੱਕ ਬਣਾਉਣਾ, ਧਾਗਾ ਆਪਦੇ ਕੰਨੀ ਰੱਖਣਾ, ਇੱਥੇ ਜਾਲੀ ਬਣੂਗੀ, ਦੋ ਤੋਂ ਇੱਕ ਬਣਾਉਣਾ। ਦੇਖੋ ਇਹ ਜਾਲੀ ਬਣ ਕੇ ਬਰਾਬਰ ਹੋ ਗਿਆ। ਹੁਣ ਤਿੰਨ ਕੁੰਡੇ ਆਪਾਂ ਸਿੱਧੇ ਬੁਣਨੇ ਆ, ਦੋ ਤੇ ਤਿੰਨ। ਇਹ ਦੋ ਡਿਜ਼ਾਈਨ ਬਣ ਗਏ ਆਪਣੇ ਆ ਇੱਥੋਂ ਤੱਕ। ਹੁਣ ਆਪਾਂ ਛੇ ਕੁੰਡੇ ਇੱਥੇ ਬੁਣਨੇ ਆ ਸੰਨ ਵਾਲੇ, ਛੇ ਇਸ ਸੰਨ ਵਾਲੇ ਬੁਣਨੇ ਆਪਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ, ਅੱਠ, ਨੌ, ਦਸ, ਦਸ, ਗਿਆਰਾਂ, ਬਾਰਾਂ ਅਤੇ ਤੇਰਾਂ। ਤੇਰਾਂ ਕੁੰਡੇ ਆਪਾਂ ਬੁਣਦੇ ਇਹ ਡਿਜ਼ਾਈਨ ਦੇ। ਤੇਰਾਂ ਕੁੰਡੇ ਆਪਾਂ ਉਸ ਡਿਜ਼ਾਈਨ ਦੇ ਬੁਣ ਲਏ। ਹੁਣ ਧਾਗਾ ਤੀਜੇ ਡਿਜ਼ਾਈਨ ਦੇ ਤੇਰਾਂ ਕੁੰਡੇ ਬੁਣ ਲਏ ਆਪਾਂ, ਤਿੰਨ ਵਾਰੀ ਤੇਰਾਂ ਤੇਰਾਂ। ਧਾਗਾ ਆਪਦੇ ਕੰਨੀ ਕਰਕੇ ਦੋ ਕੁੰਡੇ ਉਲਟੇ, ਧਾਗਾ ਦੂਜੇ ਪਾਸੇ ਕਰਕੇ ਕੁੰਡਾ ਲੱਦਣਾ। ਦੇਖ, ਹੁਣ ਧਾਗਾ ਆਪਦੇ ਕੰਨੀ ਕਰਕੇ ਇੱਕ ਸਿੱਧਾ ਬੁਣਨਾ, ਇੱਕ ਜਾਲੀ ਬਣ ਜਾਊਗੀ। ਜਿਹੜੇ ਦੋ ਤੋਂ ਇੱਕ ਬਣਾਇਆ, ਜਾਲੀ ਬਣ ਕੇ ਹੋ ਗਿਆ ਆਪਣਾ। ਹੁਣ ਦੋ ਉਲਟੇ, ਦੇਖ, ਧਾਗਾ ਆਪਦੇ ਕੰਨੀ ਰੱਖਣਾ, ਕੁੰਡਾ ਲੱਦ ਕੇ ਦੋ ਤੋਂ ਇੱਕ ਬਣਾਉਣਾ। ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਹੁਣ ਆਪਾਂ ਤਿੰਨ ਕੁੰਡੇ ਬੁਣ ਲਏ ਆ ਅਤੇ ਹੁਣ ਪੰਜ ਕੁੰਡੇ ਆਪਣੇ। ਹੁਣ ਆਪਣੇ ਉਲਟੇ ਪਾਸਿਓਂ ਸਿਲਾਈ ਆ ਗਈ। ਉਲਟੇ ਪਾਸਿਓਂ ਤੁਹਾਨੂੰ ਥੋੜ੍ਹੀ ਦੱਸਾਂਗੇ ਅਸੀਂ ਵੀ ਦੱਸ ਚੁੱਕੇ ਹਾਂ ਅਸੀਂ ਬੁਣਤੀ ਬਹੁਤ ਵਾਰੀ, ਫਿਰ ਟਾਈਮ ਬੜਾ ਲੱਗਦਾ। ਦੇਖੋ, ਆਪਾਂ ਉਲਟੇ ਪਾਸਿਓਂ ਜਿੱਥੋਂ ਤੱਕ ਆਪਾਂ ਸਿੱਧੇ ਉਲਟੇ ਕੁੰਡੇ ਬੁਣੇ ਸੀ, ਉਹ ਸਿੱਧੇ ਪਾਸਿਓਂ ਉੱਥੋਂ ਤੱਕ ਆਪਾਂ ਉਲਟੇ ਉਲਟੇ ਬੁਣ ਲੈਣੇ। ਦੇਖੋ, ਜਾਲੀ ਵਾਲਾ ਵੀ ਉਲਟਾ ਬੁਣ ਲਿਆ। ਹੁਣ ਆਪਾਂ ਆਹ ਦੋ ਕੁੰਡੇ ਇੱਧਰੋਂ ਉਲਟੇ ਬੁਣੇ ਸੀਗੇ, ਇਹਨੂੰ ਆਪਾਂ ਸਿੱਧੇ ਬੁਣਨੇ। ਦੇਖੋ, ਧਾਗਾ ਆਪਦੇ ਕੰਨੀ। ਦੇਖੋ, ਆਹ ਜਾਲੀ ਬਣਾਈ ਸੀ ਆਪਾਂ, ਤਿੰਨ ਕੁੰਡੇ ਇੱਧਰੋਂ, ਜਿਹਦੇ ਲਾਮੀ ਆਪਾਂ ਉਲਟੇ ਉਲਟੇ ਕੁੰਡੇ ਬੁਣੇ, ਦੋ ਇੱਧਰ ਆ ਸੀ, ਤਿੰਨ। ਹੁਣ ਆਪਾਂ ਜਾਲੀ ਵਾਲਾ ਕੁੰਡਾ, ਆਹ ਕੁੰਡਾ ਸਿੱਧਾ ਬੁਣਿਆ ਸੀ ਅਤੇ ਆਹ ਜਾਲੀ ਵਾਲਾ, ਦੇਖੋ, ਇਹਨੂੰ ਆਪਾਂ ਦੋ ਤੋਂ ਇੱਕ ਬਣਾ ਦੇਣਾ। ਇੱਥੇ ਆਪਾਂ ਵਲ ਪਾ ਕੇ ਅਤੇ ਉਲਟਾ ਕੁੰਡਾ ਬੁਣ ਲੈਣਾ। ਦੇਖੋ, ਹੁਣ ਆਪਾਂ ਜਿਹੜੇ ਦੋ ਉੱਧਰ ਉਲਟੇ ਬੁਣੇ ਸੀ, ਉਹ ਸਿੱਧੇ ਬਣਨਗੇ। ਦੇਖੋ, ਆਹ ਜਾਲੀ ਤੀਕਰ ਉਲਟੇ ਕੁੰਡੇ ਬਣਨਗੇ, ਉਲਟੀ ਸਿਲਾਈ ਉਲਟੀ ਸਿਲਾਈ ਆਪਣੀ ਆ ਸਿੱਧਾ ਪਾਸਾ। ਫਿਰ ਦੋ ਉੱਧਰੋਂ ਸਿੱਧੇ ਬਣਨਗੇ, ਫਿਰ ਆਹ ਦੋ ਤੋਂ ਇੱਕ ਬਣੂਗਾ, ਫਿਰ ਜਾਲੀ ਵਲ ਪਾ ਕੇ ਜਾਲੀ ਬਣਾ ਕੇ ਉਲਟਾ ਕੁੰਡਾ, ਫਿਰ ਦੋ ਆਹ ਉਲਟੇ ਪਾਸਿਓਂ ਸਿੱਧੇ, ਫਿਰ ਆਹ ਇੱਥੋਂ ਤੀਕਰ, ਫਿਰ ਆਪਣੇ ਇਹ ਜਿੱਥੋਂ ਤੀਕਰ ਜਾਲੀ ਬਣੀ ਹੈ ਅਸੀਂ ਇੱਥੋਂ ਤੀਕਰ ਫਿਰ ਉਲਟੇ ਬਣਨਗੇ। ਦੇਖੋ, ਫਿਰ ਇੱਥੋਂ ਦੋ ਸਿੱਧੇ ਉਲਟੇ ਪਾਸਿਓਂ, ਫਿਰ ਆਹ ਕੁੰਡਾ ਇੱਕ ਤੇ ਆਹ ਜਾਲੀ ਵਾਲੇ ਦੇ ਦੋ ਇੱਕ ਬਣਨਗੇ, ਫਿਰ ਵਲ ਪਾ ਕੇ ਜਾਲੀ, ਫਿਰ ਉਲਟਾ, ਫਿਰ ਦੋ ਸਿੱਧੇ।